ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸੰਗਰਾਂਦ ਦਾ ਦਿਹਾੜਾ ਹੈ ਤੇ ਅਸੀਂ ਜਾ ਰਹੇ ਹਾਂ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨ ਕਰਨ। ਵਾਹਿਗੁਰੂ ਜੀ ਦੇ ਅਗਾੜੀ ਅਰਦਾਸ ਕਰਦੇ ਹਾਂ ਕਿ ਸਰਬੱਤ ਦਾ ਭਲਾ ਕਰਨ, ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖਣ। ਤਾਂ ਬਲੌਗ ਦੇ ਨਾਲ ਬਣੇ ਰਹੋ, ਅੱਗੇ ਆਪਾਂ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਵਾਉਣੇ ਆ ਜੀ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਜੀ ਗੁਰੂ ਘਰ, ਹੁਣ ਗੁਰੂ ਘਰ ਆਪਾਂ ਨਹੀਂ ਬੋਲਾਂਗੇ, ਗੁਰੂ ਘਰ ਦੀ ਗੁਰਬਾਣੀ ਚੱਲ ਰਹੀ ਆ। ਹੁਣ ਆਪਾਂ ਚੁੱਪ ਰਵਾਂਗੇ ਤਾਂ ਵੀਡੀਓ ਬਣਾਵਾਂਗੇ ਤੇ ਵੀਡੀਓ ਦੇ ਵਿੱਚ ਤੁਸੀਂ ਦਰਸ਼ਨ ਜ਼ਰੂਰ ਕਰੋ ਸਾਰੀ ਸੰਗਤ ਜੀ। ਵਾਹਿਗੁਰੂ ਜੀ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਤੁਹਾਨੂੰ ਸਭ ਨੂੰ ਤੰਦਰੁਸਤੀਆਂ ਤੇ ਚੜ੍ਹਦੀਆਂ ਕਲਾ ਬਖਸ਼ਣ ਜੀ। ਸੁੱਖਾਂ ਭਰਿਆ, ਆਨੰਦ ਭਰਿਆ ਤੁਹਾਡਾ ਸੰਗਰਾਂਦ ਦਾ ਮਹੀਨਾ ਚੜ੍ਹੇ।
ਓਏ ਆ ਜਾ, ਅੱਗੇ ਹੀ ਆ। ਚਲੇ ਗਿਆ।
ਸ਼ਲੋਕ ਮਹਲਾ ਪਹਿਲਾ। ਸਚ ਕਾਲ ਕੂੜ ਵਰਤਿਆ, ਕਲ ਕਾਲ ਸਫੇਦਾ। ਜੀਉ ਬੀਜ ਪਤ ਲੈ ਗਏ ਆਪ ਵੈਦਾ।
ਅਰੇ ਉਹ ਕੀ ਕਰਨੇ ਆ?
ਮੱਛੀਆਂ ਵੇਖਣ ਚਲੀਏ ਆਪਾਂ? ਚਲੀਏ, ਚਲੋ ਚਲੀਏ।
ਸੱਜੇ ਬੰਨੇ ਅਰਦਾਸ ਵਾਲੇ, ਖੱਬੇ ਬੰਨੇ ਮੱਥਾ ਟੇਕਣਾ, ਸੱਜੇ ਬੰਨੇ ਮੱਥਾ ਟੇਕਣ ਵਾਲੇ। ਅਰਦਾਸ ਵਾਲੇ ਖੱਬੇ ਬੰਨੇ ਮੱਥਾ ਟੇਕਣਾ, ਸੱਜੇ ਬੰਨੇ ਮੱਥਾ ਟੇਕਣਾ, ਸੱਜੇ ਬੰਨੇ ਮੱਥਾ ਟੇਕਣਾ, ਸੱਜੇ ਬੰਨੇ।
ਮਾਨਸ ਖਾਣੇ ਤੇਰੇ ਨਿਵਾਸ ਸ੍ਰੀ ਬਗਾਇ ਦੰਤਾ।
ਸੱਜੇ ਬੰਨੇ ਅਰਦਾਸ ਵਾਲੇ, ਖੱਬੇ ਬੰਨੇ ਮੱਥਾ ਟੇਕਣਾ, ਸੱਜੇ ਬੰਨੇ ਮੱਥਾ ਟੇਕਣ ਵਾਲੇ। ਅਰਦਾਸ ਵਾਲੇ ਖੱਬੇ ਬੰਨੇ ਮੱਥਾ ਟੇਕਣਾ, ਸੱਜੇ ਬੰਨੇ ਮੱਥਾ ਟੇਕਣਾ, ਸੱਜੇ ਬੰਨੇ ਮੱਥਾ ਟੇਕਣਾ, ਸੱਜੇ ਬੰਨੇ।
ਮਾਨਸ ਖਾਣੇ ਤੇਰੇ ਨਿਵਾਸ ਸ੍ਰੀ ਬਗਾਇ ਦੰਤਾ। ਤਿਨ
।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਗੁਰੂ ਘਰ ਜੀ ਦੇ ਦਰਸ਼ਨ ਕਰ ਲਏ ਨੇ, ਤਾਂ ਆਪਾਂ ਹੁਣ ਘਰ ਜਾ ਰਹੇ ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।